ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਤਿੰਨ ਵਹਿੜਾਂ ਵੇਖ ਰਹੇ ਆ, ਇਹ ਬਾਈ ਦੀਆਂ ਸੇਲ ਹੈ, ਵਿਕਾਊ ਆ, ਜਾਇਜ਼ ਜੇ ਭਾਅ ਹੋਣਗੇ, ਜਮਾਂ ਨਿੱਕੇ ਨਿੱਕੇ। ਇੱਕ ਡੱਬੀ ਆ, ਦੋ ਬਦਾਮੀ ਰੰਗ ਦੀਆਂ, ਇੱਕ ਤਾਜੀ ਸੂਈ ਆ, ਦੋ ਸੂਣ ਨੂੰ ਤਿਆਰ ਆ। ਨਿੱਕੇ ਨਿੱਕੇ ਭਾਅ, ਵੱਡੀਆਂ ਵਹਿੜਾਂ ਫੁੱਲ ਵਜਨ ਵਾਲੀਆਂ। ਗੱਲਾਂ ਬਾਤਾਂ ਕਰ ਲੈਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦੀ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਰੀਨਲ।
ਸਮਾਂ?
ਇਹ ਬਾਈ ਕੱਲ੍ਹ ਸ਼ਾਮ ਦੀ ਸੂਈ ਵੀ ਆ, ਜੇਰ ਜੂਰ ਜਮਾਂ ਪੈ ਗਈ, ਓਕੇ ਆ ਸਾਰੇ ਕਾਸੇ।
ਹੂੰ ਕਿੰਨਾ ਕੁ ਦੁੱਧ ਪਿਆ ਜੀ?
ਬਾਈ ਸਤਾਰਾਂ ਅਠਾਰਾਂ ਕਿਲੋ ਪਿਆਉਣਾ ਚਾਹੀਦਾ, ਹੋ ਸਕਦਾ ਦੀ ਸੇਵਾ ਵੱਧ ਤਾਂ ਵੱਧ ਵੀ ਪੀੜੂ, ਤਾਂ ਲੇਵਾ ਵੇਖ ਕੇ ਤਾਂ ਭਾਵੇਂ ਵੀਹ ਕਿਲੋ ਕਹਿ ਦਈਏ ਹਨਾ, ਵੀ ਇੰਨਾ ਕਿ ਇਹਨੂੰ ਹੱਕ ਵੀ ਹੈਗਾ।
ਹੂੰ ਹੂੰ
ਬਾਕੀ ਚੋਣ ਦੀ ਠੰਡੀ ਸੀਲ ਪੂਰੀ ਫੁੱਲ ਆ, ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ। ਮਗਰ ਇਹਦੇ ਵੱਛਾ।
ਕੱਢੀਏ ਬਾਹਰ ਨੂੰ। ਦੋਸਤੋ, ਚੋਣ ਦੀ ਬਾਈ ਕਹਿੰਦਾ ਠੰਡੀ ਸੀਲ ਫੁੱਲ ਹੈ। ਨਿਆਣਾ ਪਾ ਕੇ ਚਵਾਈ ਕਰਨੀ ਆ ਤਾਂ ਨਿਆਣਾ ਪਾ ਕੇ ਅਗਲਾ ਚਵਾਈ ਕਰ ਲੇ, ਜੇ ਬਿਨਾਂ ਨਿਆਣੇ ਤੋਂ ਚਵਾਈ ਕਰਨੀ ਆ, ਨਿਆਣਾ ਨਹੀਂ ਪਾਉਣਾ, ਮਤਲਬ ਰੱਸਾ ਨਹੀਂ ਲਾਉਣਾ, ਤਾਂ ਅਗਲਾ ਬਿਨਾਂ ਰੱਸੀ ਤੋਂ ਚਵਾਈ ਕਰ ਲੇ। ਲੇਵਾ ਵੇਖ ਕੇ ਤਾਂ ਬਾਈ ਕਹਿੰਦਾ ਵੀਹ ਬਾਈ ਕਿਲੋ ਕਹਿ ਦਈਏ, ਪਰ ਕੀ ਲੋੜ ਆ ਬਾਈ ਕਹਿੰਦਾ ਝੂਠ ਮਾਰਨ ਦੀ। ਜੇ ਅਗਲੇ ਦੀ ਸੇਵਾ ਹੋਈ, ਹੋ ਸਕਦਾ ਵੀਹ ਕਿਲੋ ਪਿਆ ਜੇ, ਨਹੀਂ ਸਤਾਰਾਂ ਅਠਾਰਾਂ ਕਿਲੋ ਦੁੱਧ ਤਾਂ ਬਾਈ ਕਹਿੰਦਾ ਆਰਾਮ ਨਾਲ ਪਿਆ ਜੂ। ਮਰੀਕਣਾ ਜਿੱਡਾ ਕੱਦ ਆ ਜਰਸੀ ਦਾ, ਤੇ ਜੇ ਐਡੇ ਕੱਦ ਵਾਲੀ, ਵੱਡੇ ਹਵਾਨੇ ਵਾਲੀ, ਫੁੱਲ ਵਜਨ ਵਾਲੀ ਸਤਾਰਾਂ ਅਠਾਰਾਂ ਕਿਲੋ ਦੁੱਧ ਰਾਛੀ ਜੀ ਸੇਵਾ ਤੇ, ਮਤਲਬ ਦਰਮਿਆਨੀ ਜੀ ਸੇਵਾ ਤੇ ਨਹੀਂ ਦੁੱਧ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਲੇਵਾ ਪੂਰਾ ਸੋਹਣਾ, ਡਬਲ ਆ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਚਾਰ ਹੀ ਥਣ ਗੁਲਾਬੀ ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਕੱਲ ਦੀ ਸੂਈ ਆ, ਜੇਰ ਵਾਲੇ ਪਾਸੋਂ ਓਕੇ ਆ।
ਜੇ ਬਸ ਬਈ ਸਾਰੇ ਕਾਸੇ ਦੀ ਗਾਰੰਟੀ ਆ, ਜੇਰ ਦੀ ਥਾਣਾ ਥਾਣਾ ਜਮਾ ਓਕੇ ਆ।
ਠੀਕ ਆ, ਜੇਰ ਦੀ ਥਣਾਂ ਥੁਣਾ ਦੀ ਸਾਰੇ ਪਾਸੋਂ ਫੁੱਲ ਗਾਰੰਟੀ ਹੈ। ਜੇ ਲੱਤ ਛੜ ਵਾਲੀ ਹੁੰਦੀ, ਉਹਨੂੰ ਲੱਤਾਂ ਜੀਆਂ ਆਪਦੀਆਂ ਨਹੀਂ ਚੱਟਣੀਆਂ, ਜਿਸ ਕਾਰਨ ਦੇ ਠੋਕਣੀ ਸੀ ਗੁੱਟ ਤੇ, ਪਰ ਪੂਰੀ ਸੀਲ ਹੈ।
ਬਾਕੀ ਐਂ ਜੇ ਉਹ ਜਿਹੀਆਂ ਆਉਂਦੀਆਂ ਹੁਣ ਬਈ ਧਲਿਆਰੇ ਪਾ ਕੇ ਖੜਾਈਆਂ ਹੋਣਗੀਆਂ, ਪੜਿਆਂ ਤੇ ਨਹੀਂ ਖੜਨਾ ਸੀਗਾ ਫਿਰ ਇਹਨਾਂ ਨੇ।
ਹਾਂ ਹਾਂ, ਇਹ ਵੀ ਗੱਲ ਹੈਗੀ ਆ।
ਹਾਂ, ਠੰਡੀਆਂ ਸੀਲ ਪੂਰੀ ਫੁੱਲ ਆ, ਤਿੰਨੇ ਪਸ਼ੂਆਂ ਦੀ ਫੁੱਲ ਗਾਰੰਟੀ ਆ।
ਜਾਇਜ਼ ਮੁੱਲ
ਇਹਦਾ ਮੁੱਲ ਤਾਂ ਬਾਈ ਭਾਵੇਂ ਪੈਂਹਠ ਕਰ ਲਈਏ, ਸੱਤਰ ਕਰ ਲਈਏ ਨਾ, ਆ ਬਸ ਸੱਠ ਹਜ਼ਾਰ ਚੋਂ ਪੰਜ ਸੌ ਛੋੜ ਕਰ ਸਾਡੇ ਨਾਲ।
ਸਾਢੇ ਉਨਾਹਠ ਦੀ। ਆ ਵੀ ਗੱਲ ਸਹੀ ਆ, ਕਿਸੇ ਦੇ ਧਲਿਆਰਾ ਨਹੀਂ ਪਾਇਆ, ਗਲ 'ਚ ਪਟੇ ਪਾਏ ਆ ਤੇ ਪਟਿਆਂ ਨੂੰ ਬਾਈ ਨੇ ਰੱਸੀ ਪਾਤੀ ਆ। ਤੇ ਜੇ ਇਹੀ ਗਰਮ ਹੁੰਦੀਆਂ, ਧੱਕਾ ਕਰਦੀਆਂ, ਫਿਰ ਤਾਂ ਤੁਹਾਨੂੰ ਵੀ ਪਤਾ ਗੋਕਾ ਰੱਸੇ ਪਟੇ ਨਾਲ ਜਾਂ ਸੰਗਲ ਨਾਲ ਕਿੱਥੇ ਲੋਟ ਆਉਂਦਾ। ਸੰਗਲ ਵਾਲਾ ਕੰਮ ਹੀ ਆ, ਉਵੇਂ ਪਟਾ ਪਾਇਆ ਤੇ ਨਹੀਂ ਤਾਂ ਪਸ਼ੂ ਖਿੱਚ ਕੇ ਲੈ ਜਾਂਦਾ, ਧਲਿਆਰਾ ਪਾ ਕੇ ਪਸ਼ੂ ਸੰਭਾਲਣਾ ਸੌਖਾ ਹੋ ਜਾਂਦਾ।
ਪੂਰੀਆਂ ਸੀਲ ਠੰਡੀਆਂ, ਸਾਢੇ ਉਨਾਹਠ ਦੀ ਦੇ ਦੇਣੀ ਆ। ਮੱਝਾਂ ਵਰਗਾ ਦੁੱਧ ਨਾ, ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ। ਪਹਿਲੀ ਗੱਲ ਤਾਂ ਮੱਝ ਮਿਲੀ ਮਿਲਣੀ ਨਹੀਂ, ਜੇ ਮਿਲੀ ਤਾਂ ਡੇਢ ਲੱਖ ਦੀ ਮਿਲੂ। ਨਿੱਕਾ ਜਿਹਾ ਭਾ, ਗਰਮੀ ਗਰਮੀ ਖੁੱਲਾ ਦੁੱਧ ਪਿਆ ਦੂ, ਘਰੇ ਦੁੱਧ ਪੀਣ ਨੂੰ ਵੀ ਖੁੱਲਾ ਰਹੂ, ਡੈਰੀ 'ਚ ਵੀ ਦਸ ਬਾਰਾਂ ਕਿਲੋ ਦੁੱਧ ਪੈ ਜੂਗਾ, ਉਹਦੇ ਨਾਲ ਪੈਸੇ ਪੂਰੇ ਕਰ ਜੂ ਤੇ ਸੱਤ ਅੱਠ ਕਿਲੋ ਦੁੱਧ ਖੁੱਲਾ ਘਰੇ ਵਰਤਣ ਨੂੰ ਰਹਿ ਜੂਗਾ। ਜਮਾਂ ਜਾਇਜ਼ ਮੁੱਲ। ਦੋ ਨੰਬਰ ਤੇ ਆ ਜਾ।
ਇਹ ਬਈ ਸੂਣ ਵਾਲੀ ਆ, ਜੇ ਲੈਂਦੀ ਆ ਪੰਜ ਸੱਤ ਦਿਨ ਲਊਗੀ, ਵੀ ਬਾਹਲੇ ਨਹੀਂ ਲੈਂਦੀ ਗੀ, ਹਫ਼ਤੇ ਦੇ ਵਿੱਚ ਵਿੱਚ ਸੂ ਪਊਗੀ।
ਹੂੰ ਕਿੰਨਾ ਕੁ ਦੁੱਧ ਦੇ ਦੂ?
ਬਈ ਇਹਦਾ ਆਪਾਂ ਲਈ ਆਪਣਾ ਚੌਦਾਂ ਕਿਲੋ ਦੱਸਿਆ ਇਹਦਾ ਲਿਆ ਵੀ ਦਿੱਤਾ ਇਹਨੇ ਪਹਿਲੇ ਸੂਏ।
ਵੀਹ ਕਿਲੋ ਨਹੀਂ ਕਹਿੰਦਾ ਤੂੰ ਕਿਸੇ ਦਾ, ਲੋਕੀ ਤਾਂ ਹਰੇਕ ਦੀ ਕਹਿੰਦੇ ਆ।
ਨਹੀਂ, ਆਪਣਾ ਬਾਈ ਵੀਹ ਕਿਲੋ ਵਾਲੀ ਹੈ ਨਹੀਂ। ਕਹਿ ਦਿੰਦੇ ਆ ਹੁਣ ਆ ਵੈੜ ਦਾ ਲੇਵਾ ਵੇਖ ਕੇ ਆਪਾਂ ਬਾਈ ਤੇਈ ਵੀ ਕਹਿ ਦਾਂਗੇ, ਆਪਾਂ ਪਤਾ ਤਾਂ ਉਦੋਂ ਲੱਗਣਾ ਜਦੋਂ ਥੱਲੇ ਬਾਲਟੀ ਰੱਖੀ।
ਹਾਂ, ਤੂੰ ਕਾਹਦਾ ਨਹੀਂ ਕਹਿੰਦਾ?
ਬਾਈ ਯਾਰ ਝੂਠ ਮਾਰਨਾ ਫਾਇਦਾ ਨਹੀਂ ਹੈ, ਸਿੱਧੀ ਜਿਹੀ ਗੱਲ ਹੈ ਨਾ।
ਹੂੰ ਹਾਂ, ਇਹ ਤਾਂ ਗੱਲ ਹੈਗੀ।
ਹੁਣ ਫਿਰ ਇਹਨੂੰ ਵੀ ਆਪਾਂ ਕਹਿ ਦਈਏ ਵੀ ਵੀਹ ਕਿਲੋ ਦੇ ਜੂਗੀ, ਪਰ ਇਹ ਨਾ ਲੇਵਾ ਮੰਨ ਕੇ ਵੇਖ ਕੇ ਅਗਲਾ ਯਕੀਨ ਨਹੀਂ ਮੰਨ ਲੈਣਾ।
ਹਾਂ ਹਾਂ
ਪਰ ਐ ਨਾ ਮੁੜ ਕੇ ਅਗਲਾ ਕਹਿੰਦਾ ਬਾਈ ਚਾਰ ਦਿਨਾਂ ਅਸੀਂ ਦਸ ਹਜ਼ਾਰ ਪਾ ਦਿੰਦੇ ਆ ਰੋਕ ਲਾ, ਚਾਰਾਂ ਦਿਨਾਂ ਸਾਨੂੰ ਵੀਹ ਕਿਲੋ ਚਵਾ ਦੀ, ਤੇ ਮੁੜ ਕੇ ਬਾਲਟੀ ਰੱਖੇ ਤੇ ਪਿੱਛੇ ਖੜੀ ਕੰਬੀ ਜਾਵਾਂਗੇ ਵੀ ਇਹਨੇ ਬਾਲਟੀ ਭਰਦੀ ਭਰਨੀ ਦਸ ਕਿਲੋ ਦੀ।
ਹਾਂ, ਫਿਰ ਚਵਾਇਆ ਨਹੀਂ ਜਾਣਾ। ਹਾਂ, ਇਹ ਤਾਂ ਗੱਲ ਹੈਗੀ। ਹੂੰ
ਇਹਦੇ ਕੰਨਾਂ ਵਾਲੇ ਦੰਦ ਹਜੇ ਉੱਨੀ ਇੱਕੀ ਛੋਟੇ ਆ, ਵੀ ਊਂ ਹੈਗੀ ਰਲ ਗਈ ਆ, ਵੀ ਹਜੇ ਬਰਾਬਰ ਨਹੀਂ ਜਾਵਾਂ ਫਿਰ।
ਠੀਕ ਹੈ। ਹੂੰ ਚੱਕੀ ਜਾਂਦੀ ਆ।
ਹਾਂ
ਦੁੱਧ ਕਿੰਨਾ ਦਿੱਤਾ?
ਬਈ ਇਹਦਾ ਚੌਦਾਂ ਕਿਲੋ ਦੱਸਿਆ, ਇਹ ਵੀ ਯਾਰ ਸਾਢੇ ਨਾੜ ਦੀ ਦੇ ਦਾਂਗੇ।
ਜਾਇਜ਼ ਆਪਾਂ। ਲਓ ਬਾਈ,
ਬਾਕੀ ਐਂ ਬਈ ਸ਼ਾਹੀ ਵਾਲ ਹੁੰਦੀ ਗਰਮ ਆ, ਠੰਡੀ ਬਹੁਤ ਆ।
ਪੂਰੀ ਸੀਲ ਸਾਊ ਆ।
ਇੱਕ ਚੀਜ਼ ਹੋਰ ਆ, ਆਪਾਂ ਸ਼ਾਹੀ ਲਈ ਨਹੀਂ ਬਹੁਤ ਘੱਟ ਆ, ਲਈ ਜ਼ਿਆਦਾ ਠੰਡੀ ਕਰਕੇ ਲਈ ਆ, ਭਾਵੇਂ ਬੰਦਾ ਆਪਣੀ ਵੀਡੀਓ ਕੱਢ ਕੇ ਦੇਖ ਲੇ ਕੋਈ, ਅਗਲਾ ਐਂ ਹੱਥ ਫੇਰਾਂਗੇ ਮੂੰਹ ਐਂ ਰੱਖ ਕੇ ਬਹਿ ਜਾਣਾ।
ਹੂੰ ਹੂੰ ਸਹੀ ਆ। ਹੂੰ ਦੋਸਤੋ, ਨਰਮੀ ਮੁੰਡਾ ਵਪਾਰ ਦਾ ਕੰਮ ਜ਼ਰੂਰ ਕਰਦਾ, ਪਰ ਵਪਾਰੀਆਂ ਵਾਂਗੂ ਝੂਠ ਨਹੀਂ ਮਾਰਦਾ। ਸਾਰੇ ਵਪਾਰੀਆਂ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਪਰ ਪੰਜਾਹ ਪਰਸੈਂਟ ਵਪਾਰੀ ਆ ਜਿਹੜੇ ਵੱਡੇ ਵੱਡੇ ਗੱਪ ਰੋੜਦੇ ਆ, ਪਰ ਮਾੜੀਆਂ ਗੱਲਾਂ ਯਾਰ, ਜਿੰਨੀ ਕੁ ਚੀਜ਼ ਆ ਉਨਾ ਕੁ ਦੁੱਧ ਦੱਸੋ। ਜ਼ਰੂਰੀ ਨਹੀਂ ਝੂਠ ਮਾਰ ਕੇ ਪਸ਼ੂ ਵਿਕਦਾ, ਸੱਚ ਬੋਲ ਕੇ ਵੀ ਪਸ਼ੂ ਵਿਕਦੇ ਆ, ਨਫਾ ਵਧੀਆ ਮਿਲਦਾ, ਝੂਠ ਮਾਰ ਕੇ ਨਹੀਂ ਮਿਲਦਾ। ਪਰ ਬਾਈ ਕਹਿੰਦਾ ਆਪਾਂ ਵੀਹ ਕਿਲੋ ਨਹੀਂ ਕਹਿੰਦੇ। ਮੈਂ ਵੀਹ ਕਿਲੋ ਵਾਲੀ ਗੱਲ ਤਾਂ ਹੀ ਕੀਤੀ ਸੀ, ਅੱਗੇ ਕਿਹੜਾ ਹੋਰ ਕਢਾ ਲਾ, ਦੋ ਗੱਲਾਂ ਹੋਰ ਕਰਨੀਆਂ। ਹਰੇਕ ਭੈਣ ਭਰਾ ਕਹਿੰਦਾ ਮੈਨੂੰ ਫੋਨ ਲਾ ਕੇ, ਹਿੰਮਤ ਯਾਰ ਬਾਈ ਤੁਸੀਂ ਦੁੱਧ ਬਾਹਲਾ ਦੱਸ ਦਿੰਦੇ ਆ। ਭਰਾਵੋ ਮੈਂ ਨਹੀਂ ਬਾਹਲਾ ਦੱਸਦਾ, ਉਹ ਅਗਲੇ ਦੱਸਦੇ ਆ। ਜਦੋਂ ਅਗਲੇ ਨੂੰ ਐਂ ਕਹੀਦਾ, ਫੇਰ ਅਗਲਾ ਕਹਿੰਦਾ ਬਾਈ ਯਾਰ ਤੂੰ ਪੁੱਛ ਸਵਾਰ ਕੇ, ਤਾਂਹੀਓ ਪੁੱਛਿਆ ਹੁਣ ਮੈਂ ਬਾਈ ਤੇਰੀ ਵੀਹ ਕਿਲੋ ਨਹੀਂ ਦਿੰਦੀ। ਬਾਈ ਕਹਿੰਦਾ ਨਹੀਂ ਆਪਾਂ ਨਹੀਂ ਝੂਠ ਮਾਰਦੇ, ਤੇ ਹੋਰ ਕਿਸੇ ਦੇ ਘਰੇ ਹੁੰਦੀ ਵੱਡੀ ਵਹਿੜ ਆ, ਵਜਨ ਵਾਲੀਆਂ ਵਹਿੜਾਂ, ਤੇ ਹਰੇਕ ਨੇ ਸਤਾਰਾਂ ਅਠਾਰਾਂ ਇਹਦਾ ਹੀ ਕਹਿ ਦੇਣਾ ਸੀਗਾ, ਇਹਦਾ ਤਾਂ ਵੀਹ ਕਿਲੋ ਆਰਾਮ ਨਾਲ ਕਹਿਣਾ ਸੀਗਾ। ਪਰ ਬਾਈ ਕਹਿੰਦਾ ਆਪਾਂ ਨਹੀਂ ਝੂਠ ਮਾਰਦੇ, ਚੌਦਾਂ ਦਿੱਤਾ, ਚੌਦਾਂ ਕੁ ਮੰਨ ਕੇ ਸੌਦਾ ਕਰ ਲਿਓ, ਬਾਕੀ ਅੱਗੇ ਤੁਹਾਡੀ ਸੇਵਾ, ਹੋ ਸਕਦਾ ਵੱਧ ਪਿਆ, ਜੇ ਨਹੀਂ ਚੌਦਾਂ ਤਾਂ ਆਰਾਮ ਨਾਲ ਦੇ ਦੇਣਾ। ਤੇ ਜਿਹੜੀ ਡੱਬੀ ਵਹਿੜ ਆ, ਹਾਂ ਲੇਵਾ ਲਾਊ ਬਹੁਤ, ਪਲਟੇ ਲਪਈਆਂ ਬਹੁਤ।
ਬਾਕੀ ਐ ਨਾ ਬਣੂ ਬਣੂ ਬਹੁਤ ਬਈ,
ਇੱਕ ਗੱਲ ਹੈਗੀ, ਚੌਦਾਂ ਕਿਲੋ ਦੁੱਧ ਹੋਊ ਵੀ ਮੱਝ ਵਰਗਾ, ਲੇਟ ਵਰਗਾ ਜਮਾਂ।
ਮੱਝ ਵਰਗਾ
ਸਾਢੇ ਉਨਾਹਠ ਦੀ ਦੇ ਦੇਣੀ ਆ, ਜਮਾਂ ਜਾਇਜ਼ ਮੁੱਲ।
ਸਾਡੇ ਨਾਲ
ਦੋਸਤੋ, ਜਮਾਂ ਨਰਮ ਜਿਹਾ ਬੰਦਾ। ਤੁਸੀਂ ਵੀ ਜਦੋਂ ਫੋਨ ਤੇ ਗੱਲ ਕਰੋਗੇ ਜਾਂ ਘਰੇ ਆ ਕੇ ਸੌਦਾ ਕਰੋਗੇ, ਤੁਸੀਂ ਵੀ ਕਹੋਗੇ ਕਿ ਵਾਕਿਆ ਹੀ ਬੰਦਾ ਨਰਮ ਆ। ਤੇ ਨਹੀਂ ਤਾਂ ਝੂਠ ਮਾਰਨਾ ਹੁੰਦਾ ਤੇ ਇਹਦਾ ਵੀਹ ਕਿਲੋ ਦੁੱਧ ਕਹਿ ਦੇਣੇ। ਬਾਈ ਕਹਿੰਦਾ ਇਹੋ ਜੀ ਤਾਂ ਤੇਈ ਚੌਵੀ ਕਿਲੋ ਦੁੱਧ ਹਰੇਕ ਕਹਿ ਦਿੰਦਾ, ਪਰ ਤੇਈ ਚੌਵੀ ਕਿਲੋ ਦੁੱਧ ਵਾਲੀ ਤੜਕੇ ਹੱਥ ਨੇ ਦੋ ਟਾਈਮ ਬਾਰਾਂ ਬਾਰਾਂ ਕਿਲੋ ਦੁੱਧ ਦੋਵਾਂ ਬਾਲਟੀਆਂ 'ਚ ਪੈਂਦਾ, ਇੱਕ 'ਚ ਪੈਂਦਾ ਨਹੀਂਗਾ, ਤੇ ਭਰਨੀਆਂ ਔਖੀਆਂ।
ਯਾਰ ਬਾਈ ਕਈ ਵਾਰੀ ਤਜਰਬਾ ਕਰਕੇ ਵੇਖ ਲਿਓ, ਅਗਲਾ ਗੱਭਣ ਦਾ ਕਹਿ ਤਾਂ ਦਿੰਦਾ, ਉਹਨੂੰ ਕਹ ਬਾਈ ਹੁਣ ਚਵਾ ਕੇ ਦੇ ਦਿਓ।
ਹਾਂ ਹਾਂ, ਚੋਣ ਵਾਲੇ ਭਾਈ ਸਾਰੇ ਭੱਜ ਜਾਂਦੇ ਆ।
ਅਗਲਾ ਉਹੀ ਕਹਿ ਉਹ ਵੀ ਕਹਿ ਦੇਣਾ ਬਾਈ ਦੋ ਕੁ ਮਿੰਟ ਰੁਕੀ ਯਾਰ, ਮੇਰਾ ਸੌਦਾ ਜਿਹਾ ਹੋਇਆ ਸੀ ਕਿਸੇ ਨਾਲ, ਮੈਨੂੰ ਪੈਸੇ ਪਾਉਂਦੇ ਆ, ਉਹੀ ਅਗਲਾ ਉਹਦੇ ਪਾਸੇ ਗੇੜਾ ਖਾ ਜਾਂਦਾ।
ਹਾਂ ਹਾਂ, ਸਹੀ ਆ। ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਦੇ ਦੂ?
ਬਾਈ ਅਠਾਰਾਂ ਕੁ ਕਿਲੋ ਦੇਣ ਦਾ ਹੱਕ ਵੀ ਹੈਗਾ, ਹੋ ਸਕਦਾ ਵੱਧ ਦੇ ਜੇ, ਹਨਾ।
ਹੂੰ ਹਾਂ, ਉਹ ਅੱਗੇ ਕਿਸਮਤ ਆ।
ਆਪਾਂ ਇੰਨਾ ਮੰਨ ਕੇ ਲਈ ਆ ਵੀ ਸਤਾਰਾਂ ਅਠਾਰਾਂ ਕਿਲੋ ਇਹਨੇ ਪਿਆ ਜਾਣਾ।
ਸਹੀ ਆ। ਸਮਾਂ
ਇਹ ਬਈ ਤਿਆਰੀ ਇਹ ਦੋ ਕੁ ਦਿਨ ਮਸਾਂ ਹੀ ਲਊਗੀ
ਕੱਢ ਬਾਹਰ। ਦੋਸਤੋ, ਬਾਈ ਕਹਿੰਦਾ ਇਹ ਤਿਆਰ ਹੀ ਹੈ, ਦੋ ਕੁ ਦਿਨ ਮਸਾਂ ਹੀ ਲਊ। ਬਾਈ ਕਹਿੰਦਾ ਮੈਂ ਐਵੇਂ ਤੇਈ ਚੌਵੀ ਕਿਲੋ ਦੁੱਧ ਕਹਿ ਦਿਆਂ, ਉਹਦਾ ਕੀ ਫਾਇਦਾ। ਬਾਕੀ ਬਾਈ ਕਹਿੰਦਾ ਜੇ ਕਿਸੇ ਨੇ ਸ਼ੱਕ ਕੱਢਣੀ ਆ ਤਾਂ ਕੱਢ ਵੀ ਲਿਆ ਕਰੋ। ਜਦੋਂ ਕੋਈ ਬਾਹਲਾ ਦੁੱਧ ਦੱਸਦਾ ਨਾ, ਅਗਲੇ ਨੂੰ ਕਹਿ ਦੇ ਬਾਈ ਇੰਨੇ ਪੈਸੇ ਲੈ ਲਈ ਤੇ ਚਵਾ ਕੇ ਸਵਾ ਕੇ ਦੇ ਦੇਂਗਾ ਸਾਨੂੰ, ਤੇ ਸਵਾਉਣ ਵਾਲੇ ਪਾਸੋਂ ਸਾਰੇ ਭੱਜ ਜਾਂਦੇ। ਅਗਲਾ ਕਹਿੰਦਾ ਨਹੀਂ ਬਾਈ, ਮੈਂ ਤਾਂ ਅੱਜ ਗੱਭਣ ਹੀ ਵੇਚਣੀ ਆ। ਤੇ ਉਹ
ਬਾਈ। ਗੱਭਣ ਦੇ ਅਗਲਾ ਕਹਿੰਦਾ ਬੰਦ ਮੁੱਠੀ ਆ, ਦੋ ਦੋ ਧਾਰਾਂ ਮਰਾ ਕੇ ਗਾਂਹ ਹੋਣਾ ਹਨਾ।
ਹਾਂ ਹਾਂ, ਤੇ ਜਿਹੜਾ ਭਰਾਵੋ ਸਾਫ ਸੁਥਰਾ ਕੰਮ ਕਰਦਾ, ਝੂਠ ਨਹੀਂ ਮਾਰਦਾ, ਤੇ ਉਹਨੂੰ ਚੰਗਾ ਕਹਿਣਾ ਵੀ ਆਪਣਾ ਫਰਜ਼ ਬਣਦਾ, ਕਿਉਂਕਿ ਜੇ ਚੰਗੇ ਨੂੰ ਆਪਾਂ ਚੰਗਾ ਨਾ ਕਵਾਂਗੇ ਤੇ ਫਿਰ ਮਾੜੇ ਚੰਗੇ ਦਾ ਕੀ ਪਤਾ ਲੱਗਦਾ ਹਨਾ। ਹੁਣ ਇਹਨੇ ਗੱਲਾਂ ਸਹੀ ਕੀਤੀਆਂ, ਦੁੱਧ ਸਹੀ ਦੱਸਿਆ, ਤੇ ਆਪਾਂ ਕਹਿੰਦੇ ਆ ਕਿ ਮੁੰਡਾ ਨਰਮ ਆ।
ਆ ਨਾ ਉਨੀ ਕੀ ਥੋੜੀ ਜਿਹੀ ਭਾਲ ਆ ਬਾਈ, ਕੋਈ ਬੰਦਾ ਪਾਸਾ ਨਾ ਮਾਰੇ।
ਹੂੰ, ਹਲਕੀ ਜੀ ਆ ਦੋਸਤੋ, ਇਹ ਵੀ ਕਹਿ ਕਰਕੇ ਆ, ਜੇ ਹੋਰ ਕੋਈ ਹੁੰਦਾ ਕਹਿਣਾ ਹੀ ਨਹੀਂ ਸੀ ਕਿਸੇ ਨੇ।
ਹਾਂ ਦੱਸਾਂਗਾ ਬਾਈ ਹੱਕ ਆ, ਐਵੇਂ ਅਗਲਾ ਘਰੇ ਆਏਗਾ ਵੀ ਯਾਰ ਬਾਈ ਤੂੰ ਲੁਕੋ ਰੱਖਿਆ ਹਨਾ।
ਹਾਂ
ਉਹ ਅਗਲੇ ਨੇ ਬਾਕੀ ਸਮਝ ਆ ਹਰੇਕ ਬੰਦੇ ਦੀ ਆਪੋ ਆਪਣੀ, ਹਰੇਕ ਨੇ ਪਸ਼ੂ ਆਦੀ ਸਮਝ ਨਾਲ ਲੈਣਾ।
ਹਾਂ ਦੋਸਤੋ, ਹੈ ਨਹੀਂ ਮਾੜੀ ਮੋਟ ਜੀ ਆ, ਇਹ ਤਾਂ ਗੱਭਣ ਪਸ਼ੂ ਆਮ ਹੀ ਕਰ ਜਾਂਦਾ, ਤੁਸੀਂ ਵੇਖ ਲਓ। ਨਹੀਂ ਤਾਂ ਇੱਥੇ ਲੋਕੀ ਜਮਾਂ ਟੇਢੀਆਂ ਹੁੰਦੀਆਂ ਖੜੀਆਂ, ਉਹ ਵੀ ਸਿੱਧੀਆਂ ਕਰ ਦਿੰਦੇ ਆ, ਦੋ ਕਿਲੋ ਉਧਰੋਂ ਚੋ ਲੈਂਦੇ ਆ ਤੇ ਲੇਵਾ ਸਿੱਧਾ ਹੋ ਜਾਂਦਾ। ਤੇ ਪਰ ਬਾਈ ਨੇ ਇਹ ਤਾਂ ਗੱਭਣ, ਇਹਦਾ ਤਾਂ ਕੀ ਚੋ ਲਿਆ। ਪਰ ਨਹੀਂ, ਨਰਮ ਜਿਹਾ ਬੰਦਾ, ਜਾਇਜ਼ ਜਿਹਾ ਮੁੱਲ ਇਹਦਾ ਵੀ,
ਇਹ ਵੀ ਬਾਈ ਯਾਰ ਸਾਢੇ ਅੱਠ ਦੀ ਦੇ ਦਾਂਗੇ, ਕੁਛ ਨਹੀਂ, ਜਿਹੜੀ ਮਰਜ਼ੀ ਲੈ ਜੇ, ਵਾਇਆ ਵੀ ਮੁੱਲ ਵਾਲੇ ਪਾਸੇ ਨਾ ਪਵੇ ਵੀ, ਆਪਾਂ ਲੈਣ ਦੇਣ 'ਚ ਹੀ ਰੱਖ।
ਜਿਹੜੀ ਮਰਜ਼ੀ ਲੈ ਜਾਓ। ਸਹੀ ਆ। ਹਾਂ ਦੋਸਤੋ, ਲੈਣ ਦੇਣ ਵਾਲੇ ਮੁੱਲ ਆ। ਜਿਹੜੀ ਆ ਚਾਰ ਨੰਬਰ ਵੈੜ, ਤਿੰਨ ਨੰਬਰ ਵੈੜ ਵਿਖਾਈ ਆ ਡੱਬੀ, ਵੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ, ਪਰ ਅਠਾਰਾਂ ਹੀ ਮੰਨੋ। ਬਾਈ ਕਹਿੰਦਾ ਆਪਾਂ ਤਾਂ ਘੱਟ ਹੀ ਦੱਸਦੇ ਆ, ਤੁਹਾਡੀ ਕਿਸਮਤ ਆ ਵੀਹ ਦੇ ਜੇ ਬਾਈ ਦੇ ਜੇ, ਵਧੀਆ ਗੱਲ ਆ। ਸਾਢੇ ਉਨਾਹਠ ਉਨਾਹਠ ਹਜ਼ਾਰ ਦੀ ਤਿੱਖੜੀ ਦੇ ਦੇਣੀ ਆ, ਜਮਾਂ ਜਾਇਜ਼ ਮੁੱਲ। ਤੇ ਜਿਹੜਾ ਭੈਣ ਭਰਾ ਝੂਠ ਨਹੀਂ ਮਾਰਦਾ ਨਾ, ਉਹਦੇ ਨਾਲ ਬਾਹਲੀਆਂ ਵਾਧ ਘਾਟ ਵਾਲੀਆਂ ਗੱਲਾਂ ਵੀ ਨਾ ਕਰਿਆ ਕਰੋ। ਤੇ ਜੇ ਇਹੀ ਪਹਿਲੀ ਦਾ ਵੀਹ ਕਿਲੋ ਕਹਿਣ ਦਾ, ਇਹਦਾ ਚੌਵੀ ਕਿਲੋ ਕਹਿਣ ਦਾ, ਇਹਦਾ ਸਤਾਰਾਂ ਅਠਾਰਾਂ ਕਹਿਣ ਦਾ, ਤੇ ਫੇਰ ਵੀ ਤੇ ਲੋਕਾਂ ਨੇ ਕਹਿਣਾ ਸੀ। ਹੁਣ ਜਦੋਂ ਸੱਚ ਬੋਲਿਆ ਤੇ ਫਿਰ ਐਪਰੀਸ਼ੀਏਟ ਕਰਨ ਦਾ ਫਰਜ਼ ਬਣਦਾ ਆਪਣਾ। ਬਾਹਲੀ ਭਕਾਈ ਨਾ ਕਰੋ, ਜਾਇਜ਼ ਜਿਹਾ ਮੁੱਲ ਹੈ। ਵੱਡੀਆਂ ਵਹਿੜਾਂ ਵਜਨ ਵਾਲੀਆਂ, ਇਹ ਨਾ ਹੋਊਗਾ ਕਿ ਵਹਿੜ ਗੋਡੇ ਕੀ ਜਿੱਡੀ ਨਿਕਲ ਜੂ। ਤਿੰਨੇ ਵੱਡੀਆਂ ਫੁੱਲ ਜਾਨ ਵਾਲੀਆਂ, ਨਿੱਕੇ ਨਿੱਕੇ ਭਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।